ਬਸ ਚਿਹਰੇ ਬਹੁਤ ਦਿੱਤੇ ਨੇ, ਪਰ ਉਹ ਨਵੇਂ ਨਵੇਂ, ਹੋਰ ਕੀ ਕਰਨਾ ਮੈਂ ਇੱਥੇ?
ਹੂੰ ਉਹੀ ਹੈ ਸਭ ਕੁਝ ਹਾਲਾਤ
ਕੁਝ ਨਹੀਂ ਹੋਇਆ ਬਸ। ਹੋਰ ਸਭ ਕੁਝ ਹੀ ਹੈ। ਹਾਲਾਤ ਉਤਰੇ ਹੀ ਨਾ, ਉਹ ਚਿਹਰੇ ਪੌਦੇ ਨਾਲ ਹਾਲਾਤ ਥੋੜੀ ਬਦਲਦੇ ਨੇ।
ਕੰਮ ਤਾਂ ਸਾਨੂੰ, ਸਾਡੇ ਕੰਮ ਤਾਂ ਇਹ ਵੇ, ਸਾਡਾ ਕੰਮ ਨਹੀਂ ਇੱਥੇ ਲਿੰਕ ਰਹਿੰਦਾ। ਸਾਡੇ ਜਿਹੜੇ ਕੰਮ ਹੈ ਉਹ ਹੋ ਜਾਂਦੇ ਹੈਗੇ।
ਜ਼ਿਆਦਾ ਜਾਗ ਰਹੇ ਨੇ।
ਹਾਂ, ਜ਼ਿਆਦਾ ਜਾਗਦੇ ਨੇ, ਤਿਆਰੀਆਂ ਜ਼ੋਰਾਂ ਸ਼ੋਰਾਂ 'ਤੇ ਹੈ।
ਅੱਛਾ, ਹੂੰ ਅੱਛਾ, ਤੇ
ਮੈਂ ਵੀ ਅੱਜ ਸਵੇਰੇ ਹੀ ਆਇਆ ਅਤੇ ਹੁਣ ਤਿਆਰੀਆਂ ਜ਼ਿਆਦਾ ਜ਼ੋਰਾਂ 'ਤੇ ਹੋ ਰਹੀਆਂ, ਪਹਿਲਾਂ ਨਹੀਂ ਸੀਗੀਆਂ ਇੰਨੀਆਂ।
ਵਧੀਆ, ਠੀਕ ਠਾਕ ਸੁਵਿਧਾ ਸੈਂਟਰ ਬਣ ਗਿਆ।
ਠੀਕ ਹੈ, ਪਹਿਲੇ ਨਾਲੋਂ ਤੇ ਹੁਣ ਨਾਲੋਂ ਕੀ ਚੇਂਜਸ ਆਏ ਨੇ?
ਹਾਂਜੀ। ਵਧੀਆ ਵਧੀਆ ਜੀ, ਬਿਲਕੁਲ ਵਧੀਆ।
ਠੀਕ ਹੈ, ਸਭ ਕੁਝ ਕੰਮ ਕਾਰ ਹੋ ਰਿਹਾ ਤੁਹਾਡਾ?
ਹਾਂਜੀ ਹਾਂਜੀ ਹਾਂਜੀ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਲੁਧਿਆਣਾ ਦੇ ਬੁੱਧਵਾਰ ਨੂੰ ਪਹੁੰਚ ਰਹੇ ਨੇ ਲੁਧਿਆਣਾ ਦੇ ਡੀਸੀ ਦਫ਼ਤਰ ਪਾਰਕਿੰਗ ਦੇ ਵਿੱਚ। ਆਰਸੀ ਜਿਹੜੀਆਂ ਫਾਈਲਾਂ ਹੁੰਦੀਆਂ ਨੇ ਜਾਂ ਲਾਇਸੈਂਸ ਦੀਆਂ ਹੁੰਦੀਆਂ ਨੇ, ਕੁਝ ਸੁਵਿਧਾਵਾਂ ਹੁੰਦੀਆਂ ਨੇ, ਉਹ ਹੁਣ ਸੇਵਾ ਕੇਂਦਰ ਦੇ ਵਿੱਚ ਹੁਣ ਸੁਵਿਧਾ ਜਿਹੜੀ ਕਿ ਉਪਲਬਧ ਹੋਣਗੀਆਂ। ਤੁਹਾਨੂੰ ਦੱਸ ਦਈਏ ਕਿ ਸਰਦਾਰ ਭਗਵੰਤ ਸਿੰਘ ਮਾਨ ਹੁਣ ਇੱਥੇ ਬੁੱਧਵਾਰ ਨੂੰ ਪਹੁੰਚ ਰਹੇ ਨੇ। ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ, ਅਧਿਕਾਰ ਅਧਿਕਾਰੀਆਂ ਦੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ, ਡੀਸੀ ਹਿਮਾਂਸ਼ੂ ਜੈਨ ਜੀ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਇੱਥੇ ਲੁਧਿਆਣਾ ਦੇ ਵਿੱਚ ਪਹੁੰਚ ਰਹੇ ਨੇ ਮੰਗਲ ਬੁੱਧਵਾਰ ਨੂੰ। ਤੇ ਆ ਦੇਖ ਸਕਦੇ ਹੋ ਮੁਕੰਮਲ ਤਿਆਰੀਆਂ ਕੀਤੀ ਜਾ ਰਹੀਆਂ ਲੁਧਿਆਣਾ ਦੇ ਡੀਸੀ ਪਾਰਕਿੰਗ ਦੇ ਵਿੱਚ, ਤੇ ਤਮਾਮ ਅਧਿਕਾਰੀ ਵੀ ਅੰਦਰ ਮੀਟਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਦੱਸਿਆ ਜਾ ਰਿਹਾ ਵਾ ਕਿ ਆ ਕੋਈ ਜਿਹੜੀਆਂ ਆਰਸੀਆਂ ਆਰਟੀਓ ਦੇ ਕੰਮ ਹੁੰਦੇ ਸੀ, ਦੇ ਡੀਟੀਓ ਦੇ ਕੰਮ ਹੁੰਦੇ ਸੀਗੇ, ਉਹ ਹੁਣ ਸੁਵਿਧਾ ਕੇਂਦਰ ਵਿੱਚ ਜਾ ਪਹੁੰਚਣਗੇ, ਕਿਉਂਕਿ ਹੁਣ ਲੋਕਾਂ ਨੂੰ ਜ਼ਿਆਦਾ ਖੱਜਲ ਖੁਆਰ ਨਹੀਂ ਹੋਣਾ ਪਏਗਾ, ਲੋਕਾਂ ਨੂੰ ਜ਼ਿਆਦਾ ਲਾਈਨਾਂ ਦੇ ਵਿੱਚ ਨਹੀਂ ਲੱਗਣਾ ਪਏਗਾ, ਕਤਾਰਾਂ ਦੇ ਵਿੱਚ ਨਹੀਂ ਲੱਗਣਾ ਪਏਗਾ, ਬਾਰ-ਬਾਰ ਦਫ਼ਤਰਾਂ ਵਿੱਚ ਗੇੜੇ ਨਹੀਂ ਮਾਰਨੇ ਪੈਣਗੇ, ਕਿਉਂਕਿ ਸੁਵਿਧਾ ਸੈਂਟਰ ਵਿੱਚ ਸੁਵਿਧਾ ਕੇਂਦਰ ਵਿੱਚ ਜਾ ਕੇ ਸਾਰਾ ਉਹਨਾਂ ਦਾ ਕੰਮ ਮਿੰਟੋ ਸਕਿੰਟੀ ਹੋ ਜਾਏਗਾ। ਤੇ ਇਸ ਨੂੰ ਲੈ ਕੇ ਹੀ ਸਰਦਾਰ ਭਗਵੰਤ ਸਿੰਘ ਮਾਨ ਲੋਕਾਂ ਦੇ ਵਿੱਚ ਵਿਚਰ ਕੇ ਸੰਬੋਧਿਤ ਕਰਨਗੇ ਤੇ ਸਮਝਾਉਣਗੇ ਤੇ ਅਧਿਕਾਰੀਆਂ ਨੂੰ ਵੀ ਕਹਿਣਗੇ ਕਿ ਕੋਈ ਵੀ ਪਬਲਿਕ ਨੂੰ ਹਰਾਸਮੈਂਟ ਜਾਂ ਕੋਈ ਪਰੇਸ਼ਾਨੀ ਨਾ ਹੋਵੇ। ਉਸ ਨੂੰ ਲੈ ਕੇ ਅੱਜ ਮੁਕੰਮਲ ਤਿਆਰੀਆਂ ਕੀਤੀਆਂ ਜਾ ਰਹੀਆਂ ਸਰਦਾਰ ਭਗਵੰਤ ਸਿੰਘ ਮਾਨ ਦੇ ਆਉਣ ਦੇ ਵੇਲੇ। ਤੇ ਆਰਟੀਓ ਦਫ਼ਤਰ ਵੀ ਦੇਖ ਸਕਦੇ ਹੋ, ਉੱਥੇ ਮੁਕੰਮਲ ਕੀਤਾ ਜਾ ਰਿਹਾ, ਸਜਾਇਆ ਜਾ ਰਿਹਾ, ਆਰਟੀਓ ਦਫ਼ਤਰ ਨੂੰ ਤਿਆਰ ਕੀਤਾ ਜਾ ਰਿਹਾ ਵਾ, ਕਿਉਂਕਿ ਆਰਟੀਓ ਦਫ਼ਤਰ ਦੇ ਪਹਿਲੇ ਹਾਲਾਤ ਕੁਝ ਹੋਰ ਸੀਗੇ ਤੇ ਜਦੋਂ ਮੁੱਖ ਮੰਤਰੀ ਸਾਹਿਬ ਨੇ ਜਦੋਂ ਆਉਣਾ ਹੁੰਦਾ ਵਾ ਉਦੋਂ ਹਾਲਾਤ ਕੁਝ ਹੋਰ ਆ ਜਾਂਦੇ ਨੇ। ਤੇ ਹਾਂ ਹਰਕਤ ਦੇ ਵਿੱਚ ਆਇਆ ਪ੍ਰਸ਼ਾਸਨ, ਪੇਂਟ ਵਗੈਰਾ ਕਰ ਰਿਹਾ ਵਾ। ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉੱਚ ਅਧਿਕਾਰੀ ਇੱਥੇ ਪਹੁੰਚ ਰਹੇ ਹੋਏ ਨਜ਼ਰ ਆ ਰਹੇ ਨੇ, ਐਸਡੀਐਮ, ਐਸਡੀਓ ਤੇ ਇੱਥੇ ਦੇ ਜਿਹੜੇ ਸਟੇਟ ਟਰਾਂਸਪੋਰਟ ਸੈਕਟਰੀ ਨੇ ਉਹ ਵੀ ਇੱਥੇ ਪਹੁੰਚ ਰਹੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਨੇ ਜਾਇਜ਼ਾ ਵੀ ਲਿੱਤਾ ਵਾ ਇੱਥੇ ਆਰਟੀਓ ਦਫ਼ਤਰ ਦਾ ਤੇ ਅਧਿਕਾਰੀਆਂ ਦੇ ਨਾਲ ਗੱਲਬਾਤ ਗੱਲਬਾਤ ਵੀ ਕੀਤੀ ਹੈ। ਜਿਹੜੀਆਂ ਅਸੀਂ ਫਾਈਲਾਂ ਅਪਲਾਈ ਕਰਦੇ ਹਾਂ, ਐਪਲੀਕੇ ਐਪਲੀਕੇਸ਼ਨ ਅਪਲਾਈ ਕਰਦੇ ਹਾਂ, ਉਹ ਹੁਣ ਆਰਟੀਓ ਦਫ਼ਤਰ ਵਿੱਚ ਤੁਹਾਨੂੰ ਘੰਟਾ ਘੰਟਾ, ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਖੜ੍ਹਨਾ ਨਹੀਂ ਪਏਗਾ, ਇੱਧਰ ਉੱਧਰ ਜਾਣ ਦੀ ਲੋੜ ਨਹੀਂ ਪਏਗੀ, ਕਿਉਂਕਿ ਹੁਣ ਉਹ ਸੁਵਿਧਾ ਕੇਂਦਰ ਵਿੱਚ ਜਾ ਕੇ ਸਾਰੀਆਂ ਮੁਕੰਮਲਾਂ ਹੋਣਗੀਆਂ। ਤੁਹਾਨੂੰ ਕੋਈ ਵੀ ਪਰੇਸ਼ਾਨੀ, ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਅਤੇ ਇਸ ਨੂੰ ਲੈ ਕੇ ਹੀ ਅ, ਸਾਰਾ ਡੀਸੀ ਦਫ਼ਤਰ ਦੇ ਤਿਆਰੀ ਕੀਤੀ ਜਾ ਰਹੀਆਂ ਨੇ। ਪੁਲਿਸ ਕਮਿਸ਼ਨਰ ਦੇ ਨਾਲ ਰਾਬਤਾ ਕੀਤਾ ਜਾ ਰਿਹਾ ਵਾ, ਮੀਟਿੰਗ ਕੀਤੀ ਜਾ ਰਹੀ ਹੈ, ਸੁਰੱਖਿਆ ਦੇ ਪ੍ਰਬੰਧ ਕੀਤੇ ਜਾ ਰਹੇ ਨੇ। ਅਤੇ ਉੱਥੇ ਹੀ ਜੇਕਰ ਗੱਲ ਕਰ ਲਈਏ ਦਫ਼ਤਰ ਆਰਟੀਓ ਦੀ, ਟਰਾਂਸਪੋਰਟ ਦਫ਼ਤਰ ਦੀ, ਤੇ ਇੱਥੇ ਹੁਣ ਤਿਆਰੀਆਂ ਕੀਤੀ ਜਾ ਰਹੀਆਂ। ਤੁਸੀਂ ਦੇਖ ਸਕਦੇ ਹੋ ਪੇਂਟ ਵਗੈਰਾ ਕੀਤੇ ਜਾ ਰਹੇ ਨੇ, ਇੱਥੇ ਪੇਂਟ ਜਿਹੜੇ ਕੀਤੇ ਜਾ ਰਹੇ, ਸੁਵਿਧਾ ਇੱਥੇ ਰੱਖੀ ਜਾ ਰਹੀ ਹੈ, ਸਾਫ਼ ਸਫਾਈ ਕਰਵਾਈ ਜਾ ਰਹੀ ਹੈ। ਕਿਉਂਕਿ ਜੇਕਰ ਅਸੀਂ ਪਿਛਲੇ ਸਮੇਂ ਦੀ ਗੱਲ ਕਰ ਲਈਏ ਤਾਂ ਅ, ਪਿਛਲੇ ਸਮੇਂ ਦੇ ਵਿੱਚ ਕੋਈ ਵੀ ਇਹੋ ਜਿਹਾ ਕੰਮ ਜਿਹੜਾ ਨਹੀਂ ਹੋਇਆ ਸੀਗਾ। ਲੋਕ ਕਾਫੀ ਖੱਜਲ ਖੁਆਰ ਹੁੰਦੇ ਸੀਗੇ, ਅ, ਇੱਥੇ ਕਾਫੀ ਪਰੇਸ਼ਾਨੀ ਆਉਂਦੀ ਸੀ ਲੋਕਾਂ ਨੂੰ। ਆਰਟੀਓ ਦਫ਼ਤਰ ਦੇ ਵਿੱਚ ਕਾਫੀ ਚਾਰ ਚਾਰ ਪੰਜ ਪੰਜ ਦਿਨ, ਮਹੀਨਾ ਮਹੀਨਾ ਜਿਹੜਾ ਕੀ ਹੈ ਲੋਕਾਂ ਦੇ ਕੰਮ ਨਹੀਂ ਹੁੰਦੇ ਸੀਗੇ। ਅਤੇ ਹੁਣ ਅ, ਕਿਤੇ ਨਾ ਕਿਤੇ ਜ਼ਰੂਰ ਹੁਣ ਕੰਮ ਕਿਤੇ ਕਿਤੇ ਹੁੰਦੇ ਹੋਏ ਨਜ਼ਰ ਆਉਣਗੇ। ਤੁਸੀਂ ਦੇਖ ਸਕਦੇ ਹੋ ਅ, ਅ, ਛਟਾਈ ਚੱਲ ਰਹੀ ਹੈ, ਜਿਹੜੇ ਇੱਥੇ ਅ, ਪੇੜ ਪੌਦੇ ਜ਼ਿਆਦਾ ਉੱਗੇ ਹੋਏ ਸੀ ਉਹਨਾਂ ਦੀ ਛਟਾਈ ਚੱਲ ਰਹੀ ਹੈ ਅਤੇ ਹੁਣ ਲਗਾਤਾਰ ਜਿਹੜੇ ਕਿ ਇੱਥੇ ਕੰਮ ਹੁੰਦੇ ਤੁਹਾਨੂੰ ਨਜ਼ਰ ਆਉਣਗੇ। ਅ, ਤੁਸੀਂ ਦੇਖ ਸਕਦੇ ਹੋ ਕਿ ਆਰਟੀਓ ਦਫ਼ਤਰ ਦੇ ਅ, ਅੰਦਰ ਅਸੀਂ ਮੌਜੂਦ ਹਾਂ, ਜਿੱਥੇ ਕਿ ਅ, ਦਰਵਾਜ਼ਿਆਂ ਨੂੰ ਪੇਂਟ ਕੀਤਾ ਜਾ ਰਿਹਾ ਵਾ, ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਕਿਉਂਕਿ ਲੋਕਾਂ ਦੇ ਵੱਲੋਂ ਪਹਿਲੇ ਕਿਹਾ ਜਾਂਦਾ ਸੀਗਾ ਕਿ ਅਸੀਂ ਬਹੁਤ ਪਰੇਸ਼ਾਨ ਹਾਂ, ਲੋਕਾਂ ਦੇ ਵੱਲੋਂ ਕਿਹਾ ਵੀ ਜਾਂਦਾ ਸੀਗਾ ਕਿ ਅਸੀਂ ਕਾਫੀ ਪਰੇਸ਼ਾਨ ਨਜ਼ਰ ਆਉਂਦੇ ਹਾਂ, ਪਰ ਅ, ਕਈ ਵਾਰੀ ਸਾਡੇ ਹੱਲ ਹੋ ਜਾਂਦੇ ਨੇ, ਕਈ ਵਾਰੀ ਸਾਡੇ ਹੱਲ ਨਹੀਂ ਹੁੰਦੇ ਨੇ। ਤੇ ਕੁਝ ਲੋਕਾਂ ਦੇ ਨਾਲ ਵੀ ਵਾਰਤਾਲਾਪ ਜ਼ਰੂਰ ਕਰਾਂਗੇ।
ਬਸ ਚਿਹਰੇ ਬਹੁਤ ਦਿੱਤੇ ਨੇ, ਮੈਂ ਹੋਰ ਨਵੇਂ ਨਵੇਂ, ਹੋਰ ਕੀ ਕਰਨਾ ਮੈਂ ਇੱਥੇ?
ਹੂੰ ਉਹੀ ਹੈ ਸਭ ਕੁਝ ਹਾਲਾਤ।
ਕੁਝ ਨਹੀਂ ਹੋਇਆ ਬਸ। ਹੋਰ ਸਭ ਕੁਝ ਹੀ ਹੈ। ਹਾਲਾਤ ਉਤਰੇ ਹੀ ਨਾ, ਚਿਹਰੇ ਪੌਦੇ ਨਾਲ ਹਾਲਾਤ ਥੋੜੀ ਬਦਲਦੇ ਨੇ।
ਹੂੰ ਹੂੰ ਅੱਛਾ ਸਰ, ਕੰਮ ਹੋ ਜਾਂਦੇ ਆ ਆਰਾਮ ਨਾਲ ਇੱਥੇ?
ਅਰੇ ਯਾਰ, ਉਹਨਾਂ ਕੋਲੋਂ ਪੁੱਛੋ, ਸਾਡੇ ਵਕੀਲਾਂ ਕੋਲੋਂ ਨਾ ਪੁੱਛੋ।
ਕੰਮ ਤਾਂ ਸਾਨੂੰ ਸਾਡੇ ਕੰਮ ਤਾਂ ਇਹ ਵੇ, ਸਾਡਾ ਕੰਮ ਨਹੀਂ ਇੱਥੇ ਲਿੰਕ ਰਹਿੰਦਾ। ਸਾਡੇ ਜਿਹੜੇ ਕੰਮ ਹੈ ਉਹ ਹੋ ਜਾਂਦੇ ਹੈਗੇ।
ਫਿਰ ਵੀ ਆਪਾਂ ਆਮ ਪਬਲਿਕ ਦੀ ਗੱਲ ਕਰ ਰਹੀਏ, ਤੁਸੀਂ ਦੇਖਦੇ ਹੋਣੇ ਕਈ ਵਾਰੀ ਖੱਜਲ ਖੁਆਰ ਹੋਇਆ ਹੁੰਦਾ ਬੰਦਾ।
ਉਹ ਸਾਡੀ ਨੌਲੇਜ 'ਚ ਨਹੀਂ ਆਉਂਦੇ ਇਹ ਬੰਦੇ, ਕੋਈ ਪਬਲਿਕ ਡੀਲਿੰਗ ਸਾਡੇ ਨਾਲ ਨਹੀਂ ਹੈਗੀ।
ਅੱਛਾ, ਨਹੀਂ ਹੈ। ਹੂੰ ਠੀਕ ਹੈ। ਆ ਬਿਲਕੁਲ, ਅ, ਇਹਨਾਂ ਦੇ ਵੱਲੋਂ ਕਿਹਾ ਜਾ ਕਿ ਲੀਪਾ ਪੋਤੀ ਹੋ ਰਹੀ ਆ ਬਸ, ਜਦੋਂ ਕੋਈ ਅ, ਮੁੱਖ ਜਦੋਂ ਕੋਈ ਮੁੱਖ ਮੰਤਰੀ ਜਾਂ ਮੰਤਰੀ ਆਉਂਦੇ ਹੁੰਦੇ ਨੇ ਉਦੋਂ ਲੀਪਾ ਪੋਤੀ ਹੁੰਦੀ ਹੈ। ਅੱਛਾ ਸਰ, ਆਰਟੀਓ ਦਫ਼ਤਰ ਆਏ, ਕੰਮਕਾਰ ਹੋ ਰਿਹਾ ਆਰਾਮ ਨਾਲ ਇੱਥੇ?
ਹਾਂਜੀ ਹਾਂਜੀ ਹੋ ਰਿਹਾ ਕੰਮ।
ਹੋ ਰਿਹਾ ਆਰਾਮ ਨਾਲ?
ਹਾਂ ਹਾਂ ਬੰਦੇ ਆਏ ਨਹੀਂ ਆ ਹਾਲੇ ਤੱਕ, ਲੰਚ ਟਾਈਮ ਚੱਲ ਰਿਹਾ।
ਕੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬੈਠੇ ਨੂੰ ਇੱਥੇ?
ਮੈਨੂੰ ਤਾਂ ਪੰਦਰਾਂ ਵੀਹ ਮਿੰਟ ਹੋ ਗਏ।
ਪੰਦਰਾਂ ਵੀਹ ਮਿੰਟ ਹੋ ਗਏ।
ਹੂੰ।
ਅੱਛਾ, ਪਹਿਲੇ ਜੋ ਪਹਿਲੇ ਆਏ ਸੀ ਤੁਸੀਂ, ਪਹਿਲੇ ਕਦੀ ਆਏ ਹੋ ਇੱਥੇ?
ਪਹਿਲੇ ਇੱਕ ਦੋ ਵਾਰ ਆਇਆ, ਉਦੋਂ ਤਾਂ ਕੰਮ ਹੋ ਗਿਆ ਸੀਗਾ।
ਕੰਮ ਹੋ ਗਿਆ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ?
ਹਾਂ, ਉਦੋਂ ਕੋਈ ਦਿੱਕਤ ਨਹੀਂ, ਹਾਲੇ ਕੋਈ ਦਿੱਕਤ ਪਰੇਸ਼ਾਨੀ ਨਹੀਂ, ਹਾਂ।
ਤੇ ਅ, ਇੱਥੇ ਹੁਣ ਭਗਵੰਤ ਮਾਨ ਅ, ਸਰਕਾਰ ਅ, ਮੁੱਖ ਮੰਤਰੀ ਸਾਹਿਬ ਆ ਰਹੇ ਆ ਤੇ ਉਹਨਾਂ ਨੂੰ ਲੈ ਕੇ ਤਿਆਰੀਆਂ ਕੀਤੀ ਜਾ ਰਹੀਆਂ।
ਹਾਂਜੀ ਹਾਂਜੀ। ਹਾਂ।
ਕੀ ਲੱਗਦਾ ਕਿ ਅਫਸਰ ਕਿਤੇ ਨਾ ਕਿਤੇ ਹੁਣ ਜਾਗੇ ਨੇ?
ਹਾਂ, ਜਾਗੇ ਤਾਂ ਨੇ ਹੁਣ, ਹੁਣੇ ਜਾਗੇ ਨੇ।
ਲੱਗਦੇ ਨੇ ਪਹਿਲੇ ਪਹਿਲੇ ਨਾਲੋਂ ਤੇ ਹੁਣ ਨਾਲੋਂ ਕੀ ਫਰਕ ਨੇ?
ਪਹਿਲੇ ਨਾਲ ਹੁਣ ਹੁਣ ਜਾਗੇ ਨੇ ਜ਼ਿਆਦਾ।
ਹੁਣ ਜ਼ਿਆਦਾ ਜਾਗ ਰਹੇ ਨੇ।
ਹਾਂ, ਜ਼ਿਆਦਾ ਜਾਗੇ ਨੇ, ਤਿਆਰੀਆਂ ਜ਼ੋਰਾਂ ਸ਼ੋਰਾਂ 'ਤੇ ਹੈ।
ਅੱਛਾ। ਹੂੰ ਅੱਛਾ, ਤੇ ਹਾਂਜੀ, ਕੀ ਕੰਮ ਕੀ ਕਰਾਉਣਾ ਹੈ ਤੁਸੀਂ?
ਮੈਂ ਵੀ ਅੱਜ ਸਵੇਰੇ ਹੀ ਆਇਆ। ਅਤੇ ਹੁਣ ਤਿਆਰੀਆਂ ਜ਼ਿਆਦਾ ਜ਼ੋਰਾਂ 'ਤੇ ਹੋ ਰਹੀਆਂ, ਪਹਿਲਾਂ ਨਹੀਂ ਸੀਗੀਆਂ ਇੰਨੀਆਂ। ਮੈਂ ਤਾਂ ਆਰ ਸੀ ਚੇਂਜ ਕਰਵਾਉਣੀ ਹੈ।
ਆਰਸੀ ਚੇਂਜ, ਠੀਕ ਹੈ।
ਹਾਂ, ਓਨਰਸ਼ਿਪ।
ਉਹ ਬਿਲਕੁਲ ਅ, ਕਿ ਵਿਅਕਤੀ ਦੇ ਵੱਲੋਂ ਕਿਹਾ ਜਾ ਰਿਹਾ ਕਿ ਹੁਣ ਜ਼ਰੂਰ ਜਾਗੇ ਨੇ। ਅ, ਸਰ, ਕੀ ਨਾਮ ਹੈ ਤੁਹਾਡਾ? ਨਾਮ ਕੀ ਤੁਹਾਡਾ?
ਦੱਸੋ, ਗੁਰਦੀਪ ਸਿੰਘ ਆ ਜੀ।
ਗੁਰਦੀਪ ਸਿੰਘ। ਗੁਰਦੀਪ ਸਿੰਘ ਜੀ, ਆਰਟੀਓ ਦਫ਼ਤਰ ਵਿੱਚ ਕੀ ਚੇਂਜਸ ਨਜ਼ਰ ਆ ਰਹੇ ਹੁਣ ਤੁਹਾਨੂੰ?
ਵਧੀਆ, ਠੀਕ ਠਾਕ, ਸੁਵਿਧਾ ਸੈਂਟਰ ਬਣ ਗਿਆ।
ਠੀਕ ਹੈ, ਪਹਿਲੇ ਨਾਲੋਂ ਤੇ ਹੁਣ ਨਾਲੋਂ ਕੀ ਚੇਂਜਸ ਆਏ ਨੇ?
ਹਾਂਜੀ। ਵਧੀਆ ਵਧੀਆ ਜੀ, ਬਿਲਕੁਲ ਵਧੀਆ।
ਠੀਕ ਹੈ, ਸਭ ਕੰਮਕਾਰ ਹੋ ਰਿਹਾ ਤੁਹਾਡਾ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਆਰਸੀ ਕਰਾਉਣਾ ਹੈ, ਕੀ ਕਰਾਉਣਾ ਹੈ ਸੀਗੇ?
ਹਾਂਜੀ।
ਕੀ ਕਰਾਉਣਾ ਹੈ ਤੁਸੀਂ?
ਨਾਲ ਤਾਂ ਵੇਟ ਕਰਦੇ ਜਿਹਦੇ ਨਾਲ ਕੰਮ ਕਰਾਉਣ ਆਇਆ ਨਾਲ, ਬਸ ਉਹਨਾਂ ਦੀ ਵੇਟ ਕਰਦੇ ਪਏ।
ਅੱਛਾ ਜੀ,
ਬੰਦਾ ਆ ਰਿਹਾ, ਕਹਿੰਦਾ ਕੰਮ ਕਰਾਉਣਾ ਬਸ।
ਅੱਛਾ, ਕੰਮ ਕਰਾਉਣਾ, ਠੀਕ ਹੈ,
ਉਹਨੇ ਕਰਾਉਣਾ। ਉੱਦਾਂ ਬੈਠਾ ਵਾ, ਕਹਿੰਦਾ ਬੈਠ, ਮੈਂ ਮੈਂ ਚੰਗਾ ਚੱਲਦੇ ਇਕੱਠੇ ਯਾਰ ਦੋਸਤ।
ਠੀਕ ਹੈ, ਠੀਕ ਹੈ।
ਹਾਂਜੀ।
ਉਹ ਬਿਲਕੁਲ ਅ, ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਬਿਲਕੁਲ ਕੰਮ ਜਿਹੜੇ ਕੀ ਆ ਮੁਕੰਮਲ ਤੌਰ ਤੇ ਜ਼ਰੂਰ ਹੋ ਰਹੇ ਨੇ। ਅੱਛਾ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ?
ਸਮਰਦੀਪ ਸਿੰਘ ਹੈ ਜੀ ਮੇਰਾ ਨਾਮ।
ਸਮਰਦੀਪ ਜੀ। ਸਮਰ ਜੀ, ਕਿਸ ਤਰ੍ਹਾਂ ਦੇ ਕੰਮ ਹੋ ਰਹੇ ਆ ਆਰਟੀਓ ਦਫ਼ਤਰ ਵਿੱਚ?
ਹਾਂਜੀ। ਵਧੀਆ ਹੋ ਰਿਹਾ, ਵਧੀਆ ਹੋ ਰਹੇ ਨੇ।
ਵਧੀਆ ਹੋ ਰਹੇ ਆ?
ਹਾਂਜੀ ਹਾਂਜੀ।
ਕੱਲ੍ਹ ਭਗਵੰਤ ਸਿੰਘ ਮਾਨ, ਅ, ਪਰਸੋਂ ਭਗਵੰਤ ਸਿੰਘ ਮਾਨ ਆ ਰਹੇ ਨੇ, ਹਨਾ? ਤੇ ਉਸ ਨਾਲੋਂ ਹੁਣ ਹੁਣ ਨਾਲੋਂ ਕੀ ਚੇਂਜਸ ਦਿਖਾਈ ਦੇ ਰਹੇ? ਪਹਿਲੇ ਕੀ ਚੇਂਜਸ ਸੀਗੇ?
ਵਧੀਆ ਹੋ ਰਿਹਾ ਪਹਿਲਾਂ ਹੁਣ ਵੀ।
ਤਾਂ ਸੇਮ ਹੀ ਨੇ, ਹੁਣ ਜ਼ਿਆਦਾ ਵਧੀਆ ਹੋ ਰਹੇ ਆ?
ਨਹੀਂ ਨਹੀਂ, ਵਧੀਆ ਹੋ ਰਿਹਾ ਹੁਣ ਜੀ। ਪਹਿਲਾਂ ਵੀ ਵਧੀਆ ਸੀਗਾ ਜੀ, ਹੁਣ ਵੀ ਵਧੀਆ।
ਅੱਛਾ, ਹੁਣ ਵੀ ਵਧੀਆ।
ਹਾਂਜੀ।
ਚੇਂਜਸ ਆਏ, ਕੋਈ ਤਕਲੀਫ ਹੋ ਰਹੀ ਹੈ?
ਨਹੀਂ ਨਹੀਂ, ਕੋਈ ਤਕਲੀਫ ਨਹੀਂ ਜੀ।
ਕੋਈ ਆਰਟੀਓ ਦਫ਼ਤਰ ਵਿੱਚ ਕੋਈ ਪਰੇਸ਼ਾਨੀ ਆ ਰਹੀ ਹੋਵੇ?
ਨਹੀਂ, ਨਾ ਨਾ ਜੀ।
ਕੋਈ ਦਿੱਕਤ ਪਰੇਸ਼ਾਨੀ? ਕੀ ਕਰਾਉਣਾ ਹੈ ਤੁਸੀਂ?
ਨਾ ਨਾ ਜੀ। ਮੈਂ ਬਸ ਸਰਕਾਰੀ ਬੱਸਾਂ ਦੇ ਕੰਮ ਬਾਰੇ ਆਇਆ ਜੀ।
ਸਰਕਾਰੀ ਬੱਸਾਂ ਦਾ ਕੰਮ ਪਰਮਿਟ ਲੈਣਾ ਹੈ?
ਹਾਂਜੀ ਹਾਂਜੀ। ਨਹੀਂ, ਪਾਸਿੰਗ ਬਾਰੇ।
ਪਾਸਿੰਗ ਬੱਸੇ ਹੈ, ਠੀਕ ਹੈ।
ਹਾਂਜੀ ਹਾਂਜੀ।
ਉਹ ਬਿਲਕੁਲ ਅ, ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਬਿਲਕੁਲ ਪਹਿਲਾਂ ਵੀ ਜਿਹੜਾ ਅ, ਸਹੀ ਹਾਲਾਤ ਸੀਗੇ, ਹੁਣ ਵੀ ਸਹੀ ਹਾਲਾਤ ਨੇ। ਕਈ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਅ, ਮੁੱਖ ਮੰਤਰੀ ਸਾਹਿਬ ਆ ਰਹੇ ਤਾਂ ਲੀਪਾ ਪੋਤੀ ਹੋ ਰਹੀ ਹੈ। ਕਈਆਂ ਦਾ ਕਹਿਣਾ ਵਾ ਕਿ ਅ, ਇੱਥੇ ਅ, ਪਹਿਲੇ ਘੱਟ ਸਲੋ ਕੰਮ ਹੁੰਦਾ ਸੀ, ਫਿਰ ਹੁਣ ਜਦੋਂ ਅ, ਪਤਾ ਲੱਗਿਆ ਕਿ ਮੁੱਖ ਮੰਤਰੀ ਸਾਹਿਬ ਆ ਰਹੇ ਨੇ ਤਾਂ ਉਸ ਤੋਂ ਬਾਅਦ ਜ਼ਿਆਦਾ ਤੇਜ਼ ਕੰਮ ਸ਼ੁਰੂ ਹੋ ਗਏ ਨੇ, ਜ਼ਿਆਦਾ ਇੱਥੇ ਅਫਸਰ ਬਹਿਣ ਲੱਗ ਗਏ ਨੇ। ਕਿਉਂਕਿ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਸੀਗਾ ਜਿਹੜੀ ਪਿੱਛੇ ਇਹ ਹੈਲਪ ਡੈਸਕ ਦੀ ਵਿੰਡੋ ਵਿੰਡੋਆਂ ਲੱਗੀਆਂ ਹੋਈਆਂ ਨੇ ਜਾਂ ਉੱਧਰ ਹੀ ਵਿੰਡੋ ਲੱਗੀਆਂ ਹੋਈਆਂ ਨੇ, ਇਹ ਸਾਰੀਆਂ ਬੰਦ ਸੀਗੀਆਂ ਪਹਿਲੇ। ਇੱਥੇ ਕੋਈ ਵੀ ਬਹਿੰਦਾ ਨਹੀਂ ਸੀਗਾ ਪਹਿਲੇ, ਕੋਈ ਵੀ ਇੱਥੇ ਬੈਠਾ ਹੋਇਆ ਨਹੀਂ ਨਜ਼ਰ ਆਉਂਦਾ ਸੀਗਾ। ਪਰ ਹੁਣ ਕਿਤੇ ਨਾ ਕਿਤੇ ਜਦੋਂ ਸਟੇਟ ਟਰਾਂਸਪੋਰਟ ਕਮਿਸ਼ਨਰ ਇੱਥੇ ਅ, ਪਹੁੰਚੇ, ਜਾਇਜ਼ਾ ਲੈਂਦੇ ਨੇ, ਤੇ ਉਸ ਤੋਂ ਬਾਅਦ ਜਿਹੜਾ ਕੀ ਆ ਪ੍ਰਸ਼ਾਸਨ ਇੱਥੇ ਦਾ ਹਰਕਤ ਦੇ ਵਿੱਚ ਆ ਕੇ ਉਸ ਤੋਂ ਬਾਅਦ ਕੰਮਕਾਰ ਦੇ ਵਿੱਚ ਜ਼ਿਆਦਾ ਧਿਆਨ ਦੇਣ ਲੱਗ ਜਾਂਦਾ ਵਾ। ਤੇ ਹੁਣ ਅ, ਪਰਸੋਂ ਮੁੱਖ ਮੰਤਰੀ ਸਾਹਿਬ ਆ ਰਹੇ ਨੇ, ਸਰਦਾਰ ਭਗਵੰਤ ਸਿੰਘ ਮਾਨ ਆ ਰਹੇ ਨੇ, ਲੋਕਾਂ ਦੇ ਵਿੱਚ ਵਿਚਰਨਗੇ, ਸੰਬੋਧਿਤ ਕਰਨਗੇ। ਆਰਸੀਆਂ ਜਿਹੜੀਆਂ ਫਾਈਲਾਂ ਨੇ ਜਾਂ ਐਪਲੀਕੇਸ਼ਨ ਨੇ, ਲਾਇਸੈਂਸ ਹੋ ਗਿਆ, ਵੈਰੀਫਿਕੇਸ਼ਨ ਹੋ ਗਈਆਂ, ਉਹ ਸਾਰੀਆਂ ਹੁਣ ਸੁਵਿਧਾ ਕੇਂਦਰ ਵਿੱਚ ਜਾ ਅ, ਪਹੁੰਚਣਗੀਆਂ। ਹੁਣ ਲੋਕਾਂ ਨੂੰ ਉੱਥੇ ਜਾ ਕੇ ਆਪਣਾ ਆ, ਕੰਮ ਜਿਹੜਾ ਕਿ ਉੱਥੇ ਕਰਾਉਣਾ ਪਏਗਾ। ਹੁਣ ਇੱਥੇ ਆਰਟੀਓ ਦਫ਼ਤਰ ਵਿੱਚ, ਡੀਟੀਓ ਦਫ਼ਤਰ ਵਿੱਚ ਖੱਜਲ ਖੁਆਰ ਜਿਹੜਾ ਹੁਣ ਲੋਕਾਂ ਨੂੰ ਨਹੀਂ ਹੋਣਾ ਪਏਗਾ। ਤੁਹਾਡੀ ਕੀ ਰਾਏ ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਹਨੀ ਦੇ ਨਾਲ ਯੂਐਮ ਰਿਪੋਰਟ। ਧੰਨਵਾਦ।